ਹੁਣ ਇਹਦੇ ਥੱਲੇ ਤਾੜ ਲਿਆ ਸੀ, ਇੱਥੇ ਥੱਲੇ ਹੈ। ਹੁਣ ਇਹਨੂੰ ਛੱਡ ਕੇ ਆਉਂਦੇ ਹਾਂ। ਅਸੀਂ ਮਾਰਦੇ ਨਹੀਂ, ਅਸੀਂ ਇਹਨੂੰ ਛੱਡ ਕੇ ਆਵਾਂਗੇ। ਸਮਝਣਾ, ਸ਼ਿਕਾਰੀ ਫੜਿਆ ਇਹਦੇ, ਕਿਤੇ ਇਹਦੇ ਥੱਲੇ ਹੋਵੇ ਨਾ, ਅਸੀਂ ਉਹੀ ਚੱਕੀ ਫਿਰੀਏ।
ਕੀ ਆ ਹੈ? ਹੈਗੀ ਹੈਗੀ।
ਹੁਣ
ਐਵੇਂ ਪਿਆ ਸੀ ਨਾ, ਐ ਐਵੇਂ ਹੀ ਸੀਗਾ ਇਹ। ਉਹ ਥੱਲੇ ਬਹਿ ਗਈ ਜਾ ਕੇ, ਐਂ ਕਰਦਾ ਬੰਦ ਹੋ ਗਈ।
ਛੱਡ ਆਏ ਹਾਂ ਹੁਣ। ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੋਗ ਵਿੱਚ। ਅੱਜ ਘਰੇ ਆ ਤੇ ਅੱਜ ਚੱਲ ਰਿਹਾ ਇੱਕ ਅਭਿਆਨ।
ਅੱਧਾ ਘੰਟਾ
ਅੱਧਾ ਘੰਟਾ ਲਾ ਕੇ ਅਸੀਂ ਇੱਕ ਸ਼ਿਕਾਰੀ ਫੜਿਆ। ਰਸੋਈ ਦੇ ਵਿੱਚ ਬਹੁਤ ਤੰਗ ਕਰਦਾ ਸੀ। ਆ ਦੇਖੋ ਮੀਂਗਣਾ ਮੂੰਗਣਾ ਕਿੰਨੀਆਂ। ਹੁਣ ਇਹਦੇ ਥੱਲੇ ਤਾੜ ਲਿਆ ਸੀ, ਇੱਥੇ ਥੱਲੇ ਹੈ। ਹੁਣ ਇਹਨੂੰ ਛੱਡ ਕੇ ਆਉਂਦੇ ਹਾਂ। ਇੱਕ ਚੂਹੀ ਹੈ, ਬੜਾ ਤੰਗ ਕੀਤਾ ਸੀ, ਬਹੁਤ ਭੱਜਦੀ, ਸਪੀਡ ਬਹੁਤ ਹੈ। ਅੱਧਾ ਘੰਟਾ ਲਾ ਕੇ ਇਹਦੇ ਥੱਲੇ ਤਾੜ ਲਈ। ਹੁਣ ਹੁਣ ਇਹਨੂੰ ਛੱਡ ਕੇ ਆਉਂਦੇ ਹਾਂ। ਚੱਕ ਫੱਟਾ ਉਧਰੋਂ। ਮੈਂ ਤੇ ਸੀਮਾ ਨੇ ਫੜਿਆ ਧਿਆਨ ਨਾਲ।
ਸਾਰਾ ਸਮਾਨ ਖਿਲਾਰਤਾ ਰਸੋਈ।
ਊਹ ਫੜ ਲੈ, ਕੱਲੀ ਫੜ ਲੈ ਜਾਂ ਮੈਨੂੰ ਫੜਾ ਦੇ ਫੱਟਾ। ਲੈ ਤੂੰ ਆ ਆ ਫੜ ਫੋਨ।
ਨਹੀਂ, ਹੁਣ ਸਹੀ।
ਜੇ ਇੱਕ ਵਾਰ ਇਹ ਭੱਜ ਗਈ ਨਾ, ਅੰਦਰ ਵੜ ਗਈ, ਮੁੜ ਕੇ ਨਹੀਂ ਨਿਕਲਣੀ।
ਹੂੰ ਭੱਜਦੀ ਬਹੁਤ ਆ।
ਅਸੀਂ ਮਾਰਦੇ ਨਹੀਂ, ਅਸੀਂ ਇਹਨੂੰ ਛੱਡ ਕੇ ਆਵਾਂਗੇ। ਸਮਝਣਾ, ਸ਼ਿਕਾਰੀ ਫੜਿਆ ਇਹਦੇ ਵਿੱਚ। ਬਿੱਠਾ ਮੇਰੇ ਤੇ ਪਈ ਜਾਂਦੀ।
ਉਹ ਉਧਰ ਜ਼ਬਾਨ ਜੀ ਸਿੱਟਿਆ
ਇੱਧਰ
ਇੱਧਰ ਨੂੰ ਸੁੱਟ, ਛਿੱਟੀਆਂ ਨਹੀਂ ਵੜੀਆਂ। ਨਹੀਂ ਹੁੰਦੀ।
ਮਿਕਸੀ ਵਾਲੇ ਜੱਗ ਦੇ ਥੱਲੇ ਲੁਕ ਗਈ। ਮਾਰਦੇ ਨਹੀਂ ਅਸੀਂ ਇਹਨੂੰ, ਛੱਡ ਕੇ ਉਹਨਾਂ ਨੇ ਜਿਹੜੀ ਚੀਜ਼ ਫੜਦੇ ਹਾਂ। ਜਾਨਵਰ ਕੋਈ ਵੀ ਮਾਰਨਾ ਨਹੀਂ ਚਾਹੀਦਾ।
ਬਸ ਇੱਥੇ ਛੱਡ ਦੋ, ਛਿੱਟੀਆਂ 'ਚ ਵੜ ਜੂ।
ਹੁਣ ਦਿਖਾਉਂਦੇ ਤੁਹਾਨੂੰ, ਇਹਦੇ ਥੱਲੇ ਹੋਵੇ ਨਾ ਕੀ ਕਿਤੇ ਆਪਾਂ ਉਹੀ ਚੱਕੀ ਫਿਰੀਏ ਨਾ।
ਹਲੋ, ਆ ਵੀਡੀਓ ਹੈਗੀ ਆ, ਹੈ
ਕਿਤੇ ਇਹਦੇ ਥੱਲੇ ਹੋਵੇ ਨਾ, ਅਸੀਂ ਉਹੀ ਚੱਕੀ ਫਿਰੀਏ।
ਹੈਗੀ ਹੈਗੀ।
ਹੁਣ ਦੇਖਦੇ ਹਾਂ ਥੱਲੇ। ਉਹ ਬੈਠੀ, ਉਹ ਜਾਂਦੀ, ਉਹ ਜਾਂਦੀ। ਆ ਲੈ ਫੜੀ, ਮੇਰੇ ਵੱਲ ਨੂੰ ਆ ਗਈ। ਉਹ ਜਾਂਦੀ
ਨਿਕਲ ਗਈ ਨਾ।
ਹੋਰ ਭੱਜ ਗਈ ਹੈ। ਉਹ ਫੜ ਫਟ
ਚੱਲ ਵਧੀਆ ਹੋਇਆ, ਚੱਲ।
ਭਜਾਤੀ ਹੈ, ਭੱਜ ਗਈ, ਛਿੱਟੀਆਂ 'ਚ ਵੜ ਗਈ। ਮਸਾਂ ਫੜੀ, ਅੱਧਾ ਘੰਟਾ ਲੱਗ ਗਿਆ। ਪਹਿਲਾਂ ਅਸੀਂ ਸਟੋਰ 'ਚੋਂ ਕੱਢੀ, ਫਿਰ ਰਸੋਈ 'ਚ ਵੜ ਗਈ, ਭਾਂਡਿਆਂ ਦੇ ਥੱਲੇ ਰਸੋਈ 'ਚ। ਰਸੋਈ 'ਚ ਮਸਾਂ ਫੜਦੇ ਫੜਦੇ ਜੱਗ ਦੇ ਥੱਲੇ ਆਪੇ ਵੜ ਗਈ। ਡਰ ਵੀ ਲੱਗਦਾ ਕਿਤੇ ਦੰਦੀ ਨਾ ਵੱਢ ਦੇ, ਤਾਂ ਅਸੀਂ ਫੜੀ।
ਜੱਗ ਨੇ ਵਧੀਆ ਸ- ਕੰਮ ਦੇਤਾ ਹੁਣ।
ਹੂੰ ਛੱਡਤੀ ਆ ਹੁਣ।
ਇਹ ਐਵੇਂ ਪਿਆ ਸੀ ਨਾ, ਐ ਇਹ ਐਵੇਂ ਹੀ ਸੀਗਾ ਇਹ।
ਹੂੰ
ਉਹ ਥੱਲੇ ਬਹਿ ਗਈ ਜਾ ਕੇ, ਐਂ ਕਰਦਾ ਬੰਦ ਹੋ ਗਈ।
ਛੱਡ ਆਏ ਆ ਹੁਣ। ਸਮਰ ਹੋਣੀ ਆ ਗਿਆ ਜੀ। ਕਿਵੇਂ ਰਿਹਾ ਸਕੂਲ? ਵਧੀਆ। ਗੁਰੂ ਨਾਨਕ ਦਾ ਮਹਾਰਾਜ ਦੀ ਫੋਟੋ ਬਣਾਈ, ਉਹ ਤਾਂ ਦਿਖਾ ਦੇ।
ਇਹ
ਸਮਰ ਨੇ ਅੱਜ ਬਣਾਈ ਗੁਰੂ ਨਾਨਕ ਮਹਾਰਾਜ ਦੀ ਫੋਟੋ, ਦੇਖੋ। ਕੋਸ਼ਿਸ਼ ਅੱਛੀ ਹੈ, ਸੋਹਣੀ ਬਣਾਈ ਫੋਟੋ ਗੁਰੂ ਨਾਨਕ ਦੇਵ ਜੀ। ਆਹ ਕਿਹਦੀ ਹੈ?
ਨਰੂਟੋ।
ਨਰੂਟੋ ਕੌਣ ਹੈ?
ਉਹ ਗੇਮ ਚ ਹੁੰਦੇ ਆ ਨਾ।
ਅੱਛਾ, ਗੇਮ ਚੋਂ ਬਣਾਇਆ ਨਰੂਟੋ ਹੈ।
ਆਵਾਜ਼ ਬਣਾਉਂਦਾ।
ਸੋ ਗੁਰਮੁਖ ਪਿਆਰਿਓ, ਜਾ ਆਏ ਹਾਂ ਗੁਰਦੁਆਰਾ ਸਾਹਿਬ। ਸ਼ਾਮਾਂ ਹੋ ਗਈਆਂ, ਅੱਜ ਥੋੜਾ ਜਿਹਾ ਬਲੌਗ ਨਹੀਂ ਬਣਾਇਆ ਗਿਆ ਤੇ ਹੁਣ ਸ਼ਾਮਾਂ ਹੋ ਗਈਆਂ, ਸੱਤ ਵੱਜ ਗਏ। ਹੁਣ ਪ੍ਰਸ਼ਾਦਾ ਛਕਣ ਲੱਗੇ ਆ। ਕੜੀ ਚੌਲ ਬਣੇ ਅੱਜ। ਆਹ ਦੇਖੋ ਕਿਵੇਂ ਕਰੀ ਜਾਂਦੇ। ਕੀ ਕਰਦੇ ਹੋ? ਚਲੋ ਲਿਆ ਪ੍ਰਸ਼ਾਦ ਪਵਾ ਕੇ ਲਿਆ ਦੋ, ਛੇਤੀ ਜਾ, ਛੇਤੀ ਜਾ। ਤੇ ਮੈਨੂੰ ਤਾਂ ਛਕਾਓ ਨਾ, ਮੈਨੂੰ ਭੁੱਖ ਲੱਗੀ ਪਈ ਹੈ।
ਮੰਮਾ
ਚਲੋ ਚਲੋ ਠੀਕ ਹੈ ਫਿਰ, ਲਿਆਓ ਪ੍ਰਸ਼ਾਦਾ। ਲਿਆ
ਮੰਮਾ ਹੁੰਦੀ ਆ।
ਲਿਆ ਕਹਿ ਕੇ ਤਾਂ ਫਿਰ।
ਮੰਮਾ ਜੀ।
ਸੋ ਗੁਰਮੁਖ ਪਿਆਰਿਓ, ਪ੍ਰਸ਼ਾਦਾ ਛਕਣ ਲੱਗੇ ਆ। ਕੜੀ ਚੌਲ ਬਣੇ ਅੱਜ। ਕੜੀ ਤਿਆਰ ਆ, ਦੇਖੋ ਘਿਓ ਲੱਗ ਗਿਆ ਉਂਗਲ ਨੂੰ। ਛਕਣਾ?
ਛਕ ਲਿਆ ਸੀ।
ਛਕ ਲਿਆ।
ਸੋ ਗੁਰਮੁਖ ਪਿਆਰਿਓ, ਅੱਜ ਮੈਂ ਇਹ ਬਣਾਇਆ ਇਹ ਸ਼ਿਨਚੈਨ ਦੀ ਫੋਟੋ ਤੇ ਇੱਕ ਮਿਨੀ ਸਕੇਲ। ਸੋ ਗੁਰਮੁਖ ਪਿਆਰਿਓ, ਅੱਜ ਮੈਂ ਇਹ ਦੋਨੋਂ ਬਣਾਏ। ਆ ਇੱਕ ਸ਼ਿਨਚੈਨ ਦੀ ਫੋਟੋ
ਚੱਲ
ਇੱਥੇ ਇਹ ਰਾਈਟ ਕਰਿਆ ਤੇ ਆ ਇੱਕ ਮਿਨੀ ਸਕੇਲ ਆ।
ਸੋ ਗੁਰਮੁਖ ਪਿਆਰਿਓ, ਪ੍ਰਸ਼ਾਦਾ ਛਕ ਲਿਆ। ਕੜੀ ਚੌਲ ਬਣੇ ਅੱਜ। ਸੀਮਾ ਬਰਤਨ ਮਾਂਜ ਰਹੀ ਹੈ। ਇੰਨੇ ਬਰਤਨ ਪਏ ਆ ਦੇਖੋ। ਗੋਰੂ ਬਾਹਰ ਬੈਠਾ। ਗੋਰੂ ਕਿਵੇਂ ਆ? ਕੀ ਕਰਦਾ ਪੁੱਤ?
ਕੋਈ ਨਹੀਂ, ਤੁਹਾਡੇ ਤੋਂ ਇੱਕ ਗੱਲ ਪੁੱਛਣੀ।
ਆ ਪਿੰਨਾਂ ਵਿੱਚ ਪਾ ਦੇ, ਸਾਰੀਆਂ ਵਿੱਚ ਪਾ ਦੇ। ਆ ਕੀ ਹੈ ਇਹ? ਗੋਟੇ ਆ ਨਾ, ਖਰਾਬ ਕਰੀ ਨਹੀਂ।
ਖਰਾਬ ਨਹੀਂ ਪਾਈ ਜਾਂਦਾ। ਤੁਹਾਡੇ ਤੋਂ ਇੱਕ ਚੀਜ਼ ਪੁੱਛਣੀ ਸੀ।
ਪੁੱਛੋ।
ਇਹਨਾਂ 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 ਪੰਜਾਂ ਵਿੱਚੋਂ ਤੁਹਾਨੂੰ ਇੱਕ ਕਿਹੜਾ ਪਸੰਦ ਆਇਆ?
ਮੈਨੂੰ ਆ ਪਸੰਦ ਹੈ, ਕਿੱਡਾ ਸੋਹਣਾ ਬਣਾਇਆ। ਤੂੰ ਬਣਾਇਆ?
ਹਾਂ।
ਬਹੁਤ ਸੋਹਣਾ ਬਣਾਇਆ। ਆਹ ਪਸੰਦ ਆ ਮੈਨੂੰ।
ਕਮੈਂਟ ਦੇ ਵਿੱਚ ਦੱਸਿਓ ਤੁਹਾਨੂੰ ਕਿਹੜਾ ਪਸੰਦ ਆਇਆ।
ਸਰਬੱਤ ਪੁੱਛਦੀ ਹੈ ਕੁਛ, ਦੱਸ ਹੁਣ ਦੱਸ।
ਕਮੈਂਟ ਦੇ ਵਿੱਚ ਦੱਸਿਓ ਤੁਹਾਨੂੰ ਕਿਹੜਾ ਪਸੰਦ ਆਇਆ।
ਇਹਨਾਂ ਇਹਨਾਂ ਪੰਜਾਂ ਚ ਦੱਸੋ ਕਿਹੜਾ ਪਸੰਦ ਆਇਆ। ਇੱਕ ਸਕੇਲ ਹੈ। ਆ ਕੀ ਹੈ?
ਪੈਸੇ ਰੱਖਣ ਵਾਲਾ।
ਅੱਛਾ, ਪਰਸ ਹੈ, ਵੋਲਟ ਹੈ। ਆਹਾ।
ਸ਼ਿਨਚੈਨ
ਆਹਾ।
ਰੱਖਣ ਵਾਸਤੇ।
ਤੇ ਆਹ ਕੀ ਹੈ ਪੁੱਤ?
ਜੈਲਰੀ।
ਅੱਛਾ, ਇਹਦੇ ਵਿੱਚ ਹੋਰ ਹੈਗੇ ਕੁਛ। ਠੀਕ ਹੈ, ਤੂੰ ਕੁਛ ਨਾ ਕੁਛ ਬਣਾਉਂਦਾ ਰਿਹਾ ਕਰ। ਤੂੰ ਅੱਜ ਵੀ ਕੁਛ ਬਣਾਤਾ ਹੈ ਨਾ। ਹੋ ਗਿਆ ਹੈ?
ਖੋਲ ਨਿਕਲ ਗਿਆ ਨਿਕਲ
ਕੰਨ ਕੇ ਕਦੋਂ ਕੱਢਦਾ ਫੋਨ? ਨਾ ਕੱਢ।
ਦਿਖਾ ਦੇ।
ਆਹ ਦੇਖੋ ਜੀ, ਸਮਰ ਨੇ ਬਣਾਇਆ।
ਨੂੰ ਆ ਕੇ
ਸਕੂਲੋਂ ਆ ਕੇ ਬਣਾਇਆ। ਹੂੰ ਸਪਾਈਡਰਮੈਨ ਆ ਗਿਆ,
ਪਾਪਾ ਜੀ,
Batman, Iron Man, Pikachu, Shinchan.
Batman, Iron Man ਆਪੇ ਬਣਾਏ ਸਾਰੇ ਤੂੰ।
ਸ਼ਿਨਚੈਨ ਦਾ ਮੂੰਹ ਦੇਖਿਓ ਜਰਾ ਪਾਪਾ ਜੀ।
ਹਾਂਜੀ,
ਡਰਾਇੰਗ ਵਧੀਆ ਕਰਨ ਲੱਗ ਗਿਆ ਤੂੰ। ਹੂੰ
ਐਂ ਹੀ ਹੁੰਦਾ।
ਮੇਰੇ ਬਾਰੇ ਤਾਂ ਕੁਛ ਨਾ ਕਿਹਾ, ਮੈਂ ਵੀ ਬਣਾਇਆ ਸੀ।
ਕਿਉਂ?
ਦੇਖੋ, ਮੈਂ ਦਿਖਾ ਦੀ ਨਾ। ਕਿੱਧਰ ਗਿਆ?
ਆਹ ਤਾਂ ਦਿਖਾਈ ਦਿੱਤਾ ਪੁੱਤ, ਦੇਖ ਦਿਖਾਤਾ ਮੈਂ।
ਦਿਖਾਇਆ ਕਿੱਧਰ?
ਸਮਰ ਕਰ ਰਿਹਾ ਡਰਾਇੰਗ। ਸਰਬਤ ਕੀ ਕਰ ਰਿਹਾ ਪੁੱਤ?
ਸਰਬੱਤ ਖਲਾਰਾ ਕੈਂਚੀਆਂ ਤੇ
ਸਰਬਤ ਖਲਾਰਾ ਬਹੁਤ ਪਾਉਂਦੀ ਹੈ ਨਾ, ਕੈਂਚੀਆਂ ਕੁੰਚੀਆਂ ਬੈੱਡ ਤੇ ਰੱਖੀ ਰੱਖਦੀ ਹੈ ਸਾਰਾ ਕੁਝ। ਕੀ ਕਰਦਾ ਸਮਰ ਤੂੰ ਦਿਖਾ ਕੀ ਕਰਦਾ?
ਲੈਂਬਰਗਿਨੀ ਬਣਾਈ।
ਲੈਂਬਰਗਿਨੀ ਹੈ, ਉਸ ਤੋਂ ਦੇਖ ਦੇਖ ਕੇ ਬਣਾਉਣਾ।
ਹੂੰ
ਉਹ ਤਾਂ ਸੇਮ ਹੀ ਬਣਾਈ ਹੈ ਨਾ ਤੂੰ ਉਹਦੇ ਵਰਗੀ।
ਸਰਬੱਤ ਅੱਜ ਹੀ ਰੈਂਟਰ ਬਣ ਗਿਆ ਸਰਬੱਤ ਦੇ
ਹੈਂ, ਸੇਮ ਹੀ ਬਣਦੀ ਜਾਂਦੀ ਹੈ। ਫੋਨ ਡਿੱਗ ਚੱਲਿਆ ਸੀ, ਵੇਖੀ
ਕਲਰ ਕਰਨਾ
ਮੈਂ ਬਣਾਈ।
ਸਰਬੱਤੇ ਨੇ ਉੱਚੀ ਵਾਲੀ ਬਣਾਤੀ ਗੱਡੀ। ਹੈਂ,
ਸਰਬੱਤ
ਉਹਦੇ ਉਹਦੇ ਸਾਰੇ ਹੈਗੇ ਆ ਉਹ ਸਕੈਚ।
ਭਾਰਤਮਾਲਾ, ਭਾਰਤਮਾਲਾ ਵੀ,
ਨਾ ਇਹਨੇ ਗਵਾ ਤੇ ਆ ਦੇਖੋ ਆ।
ਮੈਂ ਨਹੀਂ ਗਵਾਏ।
ਹਾਂ,
ਭਾਰਤਮਾਲਾ ਵੀ ਬਣਾਈ ਉਹ ਵੇਖੋ ਉਰਲੇ ਪਾਸੇ।
ਆ ਭਾਰਤਮਾਲਾ ਰੋਡ ਹੈ, ਆ ਭਾਰਤਮਾਲਾ ਰੋਡ ਹੈ,
ਨਹੀਂ,
ਹੋਰ ਕੀ ਹੈ?
ਇਹ ਤਾਂ ਮੈਂ
ਭਾਰਤਮਾਲਾ ਰੋਡ ਜਾਂਦੀ ਕਿਹਨੂੰ ਹੈ, ਪਤਾ ਤਾਂ ਲੱਗ ਨਹੀਂ ਰਿਹਾ ਇਹਦਾ। ਹਾਂ,
ਇਹਦੇ ਅੰਦਰ ਮੇਰੀ ਫਰੈਂਡ ਦਾ ਨਾਮ ਲਿਖਿਆ।
ਅੱਛਾ, ਫਰੈਂਡ ਦਾ ਨਾਮ ਲਿਖਿਆ। ਕੀ ਲਿਖਿਆ?
ਨਾਇਰਾ
ਨਵੇਰਾ। ਤੇ ਆਹ
ਜੀਆ।
ਨਾਇਰਾ ਤੇ ਜੀਆ।
ਇਹਦੇ ਸਾਰੇ ਸਕੈਚ ਗਵਾ ਤੇ ਤੁਸੀਂ ਵੇਖ ਲਓ, ਇੰਨੇ ਗਵਾ ਤੇ ਆਹ।
ਉਹ ਵੀ ਮੈਂ ਤਾਂ ਹੁਣ ਯੂਜ਼ ਹੀ ਨਹੀਂ ਕਰਦਾ ਕਿੱਟ।
ਨਹੀਂ, ਜਦੋਂ ਆਏ ਸੀ ਨਾ ਪ੍ਰਿਆ, ਉਹਨੇ ਉਦੋਂ
ਚਲੋ
ਬੱਤ ਦਈ ਮੈਨੂੰ
ਗਵਾਏ ਨੇ।
ਗ੍ਰੀਨ
ਗ੍ਰੀਨ। ਉਹ ਪਿਆ, ਉਹ ਪਿਆ।
ਕਿਹੜੀ ਕੀ ਕਹਿੰਦੀ ਸੀ ਉਹ?
ਜਲ ਚੱਲ ਜਾ ਪੀਜੇ
ਤੋਤਾ
ਹੈਂ?
ਪਿੰਜਰੇ ਮੇ ਤੋਤਾ ਕੀ ਕਹਿੰਦੀ ਸੀ?
ਇਹਨੂੰ ਤਾਂ ਕੰਪਲੀਟ ਕਰ ਦੇ ਦੋ ਛੇਤੀ। ਹੁਣ ਸਾਰੀ ਕਲਰ ਭਰੇਗਾ ਸਾਰਾ,
ਕਲਰ ਹੀ ਰਹਿ ਗਿਆ। ਪਤਾ
ਹਮ, ਉਹ ਕਾਲਾ ਕਾਲਾ ਕਰ ਦੂੰਗਾ ਪੈਨਸਲ ਨਾਲ, ਜਿਹੜਾ ਆ ਜਿਹੜਾ ਕਰਨ ਵਾਲਾ, ਬਾਕੀ ਹਰੀ ਕਰੂੰਗਾ।
ਪਾਪਾ ਜੀ, ਐਮ ਜੀ ਕਰੂਗੇ।
ਤੂੰ ਹੀ ਕਰ ਲੈ ਕੁਛ। ਹੂੰ ਸੇਮ ਹੀ ਬਣ ਜੂਗੀ ਇਹਦੀ ਨਾਲ ਦੀ।
ਥੋੜੀ ਉੱਚੀ ਕਰਤੀ, ਥੋੜੀ ਪ੍ਰੋਬਲਮ ਹੋ ਗਈ।
ਬਣਾਤੀ।
ਬਸ ਗ੍ਰੀਨ ਕਲਰ ਰਹਿ ਗਿਆ ਕਰਨ ਵਾਲਾ।
ਮੈਂ ਕਰ ਦੇਣਾ।
ਹੂੰ ਬਹੁਤ ਸੋਹਣੀ ਹੈ।
ਲਓ ਜੀ, ਕਰਤੀ ਸਮਰ ਨੇ ਕੰਪਲੀਟ ਲੈਂਬਰਗਿਨੀ। ਕੀ ਨਾਮ ਹੈ ਇਹਦਾ?
ਲੈਂਬਰਗਿਨੀ।
ਉੱਪਰ ਨਾਮ ਹੀ ਲਿਖਤਾ ਕਿ।
ਹਾਂ।
ਇਹ ਲੱਗਦੀ ਹੈ ਸਕੋਰਪੀਓ।
ਹੂੰ, ਬਣਾਤੀ ਇਹਨੇ।
ਕਿਉਂ ਸੋਹਣੀ ਬਣੀ ਆ।
ਸੋ ਗੁਰਮੁਖ ਪਿਆਰਿਓ, ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੌਗ ਤੁਹਾਨੂੰ ਪਸੰਦ ਆਇਆ ਹੋਊਗਾ। ਪਸੰਦ ਆਏ ਤਾਂ ਲਾਈਕ ਜ਼ਰੂਰ ਕਰ ਦਿਓ। ਮਿਲਦੇ ਹਾਂ ਫਿਰ ਅਗਲੇ ਨਵੇਂ ਵਲੌਗ ਵਿੱਚ, ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਗੁਰਮੁਖ ਪਿਆਰਿਓ, ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੌਗ ਤੁਹਾਨੂੰ ਬਹੁਤ ਵਧੀਆ ਲੱਗਿਆ ਹੋਵੇਗਾ। ਵਧੀਆ ਲੱਗਿਆ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕੱਲ ਨੂੰ ਫਿਰ ਨਵੇਂ ਵਲੌਗ ਵਿੱਚ, ਤਦ ਤੱਕ ਲਈ ਰੱਬ ਰਾਖਾ। ਆਪਣਾ ਤੇ ਆਪਣਿਆਂ ਦਾ ਖਿਆਲ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।